ਭਗਵੰਤ ਮਾਨ ਦਾ ਕੰਮ ਚੰਗਾ ਲੱਗਦਾ?
ਹਾਂ, ਬਹੁਤ ਵਧੀਆ ਜੀ ਸਰਦਾਰ ਜੀ।
ਅੱਛਾ ਜੀ।
ਹਾਂ, ਕਿਉਂ ਇਹਨੇ ਬਹੁਤ ਕੰਮ ਕੀਤੇ, ਬਹੁਤ ਵਧੀਆ ਚੱਲ ਚੱਲਣ ਡਿਆ ਤੇ ਸਾਰਿਆਂ ਨੂੰ ਦੇਣ ਡਿਆ ਵਾ ਗੁਜ਼ਾਰ। ਗਰੀਬ ਬੰਦੇ ਐਵੇਂ ਆਖਣ ਕੋਈ ਜਿਹਨੂੰ ਨਾ ਵੀ ਮਿਲਦਾ ਹੋਊਗਾ ਉਹ ਰੌਲਾ, ਬਾਕੀਆਂ ਨੂੰ ਸਾਰਿਆਂ ਨੂੰ।
ਗਰੀਬ ਗਰੀਬ ਬੰਦੇ ਨੂੰ ਕਿੰਨਾ ਕੁ ਫਾਇਦਾ ਹੈ, ਕਿੰਨਾ ਕੁ ਇਹਦਾ ਸਰਕਾਰ ਦਾ?
ਇਹਦਾ ਬਹੁਤ ਫਾਇਦਾ ਜੀ, ਬੱਤੀ ਵੀ ਇਹਦੀ ਸਾਰੇ ਫ੍ਰੀ ਆ, ਹੋਰ ਕੰਮ ਗੁਜ਼ਾਰ ਦਾਣੇ ਦੂਣੇ ਵੀ ਘੱਲਦੇ ਆ ਇਹ, ਸਾਰਿਆਂ ਨੂੰ ਐ ਵਧੀਆ ਦੇ ਕੇ ਤੋਰਦੇ ਆ।
ਅੱਛਾ ਜੀ। ਜਿਹੜਾ ਮੋਟਰਾਂ ਦੀ ਬੱਤੀ ਸੀ ਉਹ ਪਹਿਲਾਂ ਕਦੇ ਰਾਤ ਨੂੰ ਅੱਧੀ ਰਾਤ ਨੂੰ ਜੱਟ ਜਾਂਦਾ, ਕਦੇ ਜਾਂਦਾ ਨਹੀਂ, ਵੀ ਹੁਣ ਜਦ ਮਰਜ਼ੀ ਵਗ ਜਾਓ ਬੱਤੀ ਫੁੱਲ ਰਹਿੰਦੀ ਆ।
ਹਾਂਜੀ। ਨਹੀਂ ਨਾ, ਹੁਣ ਤੇ ਇਹਨੇ ਭਗਵੰਤ ਮਾਨ ਨੇ ਆਪ ਵੀ, ਅਸੀਂ ਵੇਖੋ ਟੀਵੀਆਂ 'ਚ ਵੇਖਦੇ ਆ, ਇਹਨਾਂ ਨੇ ਕਿਹਾ ਵਾ ਵੀ ਆਪਣਾ ਕੱਟ ਇੱਕ ਨਹੀਂ ਗਾ ਲੱਗੂਗਾ, ਤੇ ਨਹੀਂ ਲੱਗਦਾ ਵੀ ਨਹੀਂ, ਐਵੇਂ ਅਸੀਂ ਕਹਿ ਦਈਏ।
ਹੂੰ। ਅੱਛਾ, ਬਿਜਲੀ ਦੇ ਕੱਟ ਨਹੀਂ ਲੱਗਦੇ।
ਨਹੀਂ ਲੱਗਦੇ।
ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆ, ਇਹਦੇ ਵਿੱਚ ਤੁਸੀਂ ਕਿਹਨੂੰ ਜੇਤੂ ਮੰਨਦੇ ਹੋ ਵੀ ਕਿਹੜੀ ਸਰਕਾਰ ਆਉਣੀ ਚਾਹੀਦੀ ਆ?
ਇਹ ਤਾਂ ਹੁਣ ਇਹਨੂੰ ਭਗਵੰਤ ਮਾਨ ਨੂੰ ਅਸੀਂ ਆਨੇ ਵੀ ਗਾੜੀ ਆਵੇ, ਇਹੋ ਦੇਣ ਡਿਆ ਸਾਨੂੰ ਗੁਜ਼ਾਰ ਬਹੁਤ ਵਧੀਆ।
ਅੱਛਾ। ਹੂੰ।
ਹਾਂਜੀ।
ਮੰਨ ਲਓ ਤੁਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਚਾਹੁੰਦੇ ਹੋ।
ਹਾਂ।
ਤਰਨਤਾਰਨ ਇਲੈਕਸ਼ਨ ਚੱਲ ਰਹੀ ਆ ਤੇ ਅਸੀਂ ਆਮ ਜਨਤਾ ਦੀ ਜਿਹੜੀ ਰਾਏ ਜਾਣ ਰਹੇ ਆ ਕਿ ਆਮ ਜਨਤਾ ਨੂੰ ਜਿਹੜਾ ਤਰਨਤਾਰਨ ਦੇ ਵਿੱਚ ਕਿਸ ਨੂੰ ਵੋਟ ਪਾਉਣਗੇ ਤੇ ਕਿਹਦਾ ਕੰਮ ਵਧੀਆ ਲੱਗਦਾ ਜਨਤਾ ਨੂੰ। ਤੇ ਸਾਡੇ ਨਾਲ ਜਿਹੜੇ ਗਰਾਊਂਡ ਜ਼ੀਰੋ ਤੋਂ ਜਿਹੜੇ ਪਬਲਿਕ ਦੇ ਰਿਵਿਊ ਲੈ ਰਹੇ ਹਾਂ ਅਸੀਂ, ਅਤੇ ਸਾਡੇ ਨਾਲ ਬਾਬਾ ਜੀ ਜੁੜੇ ਨੇ, ਉਹਨਾਂ ਨੂੰ ਪੁੱਛਦੇ ਹਾਂ ਕਿ ਤੁਹਾਨੂੰ ਕਿਸ ਦਾ ਕੰਮ ਵਧੀਆ ਲੱਗਦਾ ਤੇ ਕਿਹੜੀ ਸਰਕਾਰ ਇਸ ਵਾਰ ਤੁਸੀਂ ਕਿਹੜਾ ਉਮੀਦਵਾਰ ਚੁਣ ਰਹੇ ਹੋ?
ਹਾਂਜੀ। ਚਲੋ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਤੇ ਇਹੋ ਕਹਿ- ਕਹਿੰਦੇ ਆ ਵੀ ਅੱਗੇ ਵੀ ਸਰਕਾਰ ਵਧੀਆ ਵਾ, ਅਸੀਂ ਵੋਟਾਂ ਪਾਈਆਂ ਵਧੀਆ, ਚਲੋ ਟਾਈਮ ਪਾਸ ਹੋਣ ਡਿਆ, ਬਿੱਲ ਬਿੱਲ ਵੀ ਮਾਫ ਕੀਤੇ, ਕਈ ਇੰਨਾ ਸਹੂਲਤਾਂ ਦਿੱਤੀਆਂ ਵਾ। ਜੇ ਉਹ ਤੇ ਉਹਨੂੰ ਪਤਾ ਜਿਹਨੂੰ ਮਿਲਦੀ ਆ, ਜਿਹੜਾ ਨਹੀਂ ਸਮਝਦਾ ਉਹਨੂੰ ਤੇ ਕੋਈ ਪਤਾ ਵੀ ਨਹੀਂ ਹੈਗਾ।
ਹੂੰ।
ਹਾਂਜੀ, ਬਾਕੀ ਜੋ ਵੀ ਆ ਹਰ ਇੱਕ ਨੂੰ ਪਤਾ ਹੀ ਆ ਵੀ ਸਰਕਾਰ ਚਲੋ ਅੱਗੇ ਵੀ ਇਹ ਇਹ ਆ, ਚਲੋ ਇਹ ਸਰਕਾਰ ਨੂੰ ਮੌਕਾ ਦੇਣਾ ਚਾਹੀਦਾ ਵਾ ਆਪਾਂ ਨੂੰ ਨਾ ਚੜ੍ਹਦੀ ਕਲਾ।
ਜਿਹੜੇ ਮੋਟਰਾਂ ਦੇ ਬਿੱਲ ਨੇ ਉਹ ਤਾਂ ਮਾਫ ਤਾਂ ਪਹਿਲਾਂ ਵੀ ਸੀ, ਜਿਹੜਾ ਮੋਟਰਾਂ ਦੀ ਬੱਤੀ ਸੀ ਉਹ ਪਹਿਲਾਂ ਕਦੇ ਰਾਤ ਨੂੰ ਅੱਧੀ ਰਾਤ ਨੂੰ ਜੱਟ ਜਾਂਦਾ, ਕਦੇ ਜਾਂਦਾ ਨਹੀਂ, ਵੀ ਹੁਣ ਜਦ ਮਰਜ਼ੀ ਵਗ ਜਾਓ ਬੱਤੀ ਫੁੱਲ ਰਹਿੰਦੀ ਆ।
ਹਾਂਜੀ ਹਾਂਜੀ। ਹਾਂਜੀ, ਪਹਿਲੋਂ ਵੀ। ਹਾਂਜੀ। ਨਹੀਂ ਨਾ, ਹੁਣ ਤੇ ਇਹਨੇ ਭਗਵੰਤ ਮਾਨ ਨੇ ਆਪ ਵੀ, ਅਸੀਂ ਵੇਖੋ ਟੀਵੀਆਂ 'ਚ ਵੇਖਦੇ ਆ, ਇਹਨਾਂ ਨੇ ਕਿਹਾ ਵਾ ਵੀ ਆਪਣਾ ਕੱਟ ਇੱਕ ਨਹੀਂ ਗਾ ਲੱਗੂਗਾ, ਤੇ ਨਹੀਂ ਲੱਗਦਾ ਵੀ ਨਹੀਂ, ਐਵੇਂ ਅਸੀਂ ਕਹਿ ਦਈਏ।
ਹੂੰ। ਅੱਛਾ, ਬਿਜਲੀ ਦੇ ਕੱਟ ਨਹੀਂ ਲੱਗਦੇ।
ਨਹੀਂ ਲੱਗਦੇ।
ਜਿਹੜੇ ਕਿਸਾਨਾਂ
ਉਹ ਖਰਾਬ ਹੋਣ ਦੇ ਨਾਲ ਤੇ ਕੋਈ ਕਹਿ ਨਹੀਂ ਸਕਦਾ, ਜਿਵੇਂ ਕੋਈ ਫਾਲਟ ਪੈ ਗਿਆ ਉਹਦੇ ਨਾਲ ਤੇ ਕੋਈ ਨਹੀਂ ਗਾ, ਉਵੇਂ ਕੱਟ ਨਹੀਂ ਲੱਗਦਾ।
ਹੂੰ
ਵਧੀਆ ਬੱਤੀ ਆਉਂਦੀ ਆ, ਝੋਨੇ ਵਧੀਆ ਪਲੇ ਆ।
ਹੂੰ
ਐਵੇਂ ਕਹਿ ਦਈਏ ਹੁਣ ਆਲੂ ਆ, ਆਲੂ ਵੀ ਵਧੀਆ ਦਿਨੇ ਬੱਤੀ ਦਿੰਦੇ, ਰਾਤ ਭਾਵੇਂ ਨਾ ਦੇਣ, ਦਿਨੇ ਤੇ ਆਰਾਮ ਨਾਲ ਦਿੰਦੇ ਆ ਵੀ ਆ ਸਬਜ਼ੀਆਂ ਪਾਲੋ ਆਪਣੀਆਂ।
ਮਤਲਬ ਤੁਹਾਡਾ ਇਹ ਕਹਿਣਾ ਕਿ ਰਾਤ ਨੂੰ ਬੱਤੀ ਨਹੀਂ ਆਉਂਦੀ ਜਿਵੇਂ ਪਹਿਲੀਆਂ ਸਰਕਾਰਾਂ 'ਚ ਆਉਂਦੀ ਸੀ, ਤੇ ਹੁਣ ਦਿਨ 'ਚ ਬੱਤੀ ਦੇ ਰਹੇ ਨੇ।
ਹਾਂਜੀ ਹਾਂਜੀ, ਦਿਨੇ ਆਰਾਮ ਨਾਲ ਦਿੰਦੇ ਆ ਵੀ ਆਪਣੀ ਸਬਜ਼ੀ ਨੂੰ ਪਾਣੀ, ਜਿਹੜਾ ਕ- ਕਿਸਾਨ ਆ ਦਿਨੇ ਆਪਣਾ ਪਾਣੀ ਲਾ ਕੇ ਆਰਾਮ ਨਾਲ ਆਪਣਾ ਰਾਤ ਨੂੰ ਜਾ ਕੇ ਘਰੇ ਸੌਂ ਸਕਦਾ।
ਹੂੰ।
ਤੇ ਜਿਹੜਾ ਹੁਣ ਤਰਨਤਾਰਨ ਦਾ ਮਾਹੌਲ ਹੈ, ਇਹ ਹੁਣ ਕਿਹਦੇ ਪੱਖ 'ਚ ਹੈ?
ਵੇਖੋ ਜੀ, ਅਸੀਂ ਤੇ ਪਿੰਡਾਂ ਦੇ ਆ, ਸਾ- ਅਸੀਂ ਕਹਿ ਨਹੀਂ ਸਕਦੇ। ਚਲੋ ਅਸੀਂ ਤੇ ਇਹੋ ਕਹਿੰਦੇ ਵੀ ਅਸੀਂ ਵੀ ਪਹਿਲੋਂ ਇਹ ਇਹ ਪਾਰਟੀ ਨੂੰ ਜਿਤਾਇਆ ਵਾ, ਅਸੀਂ ਧੰਨਵਾਦ ਹੈ ਇਹਨਾਂ ਦੇ ਲੋਕਾਂ ਦੇ ਜਿਹੜੇ ਪਾਰਟੀ ਵਾਲਾ ਫਿਰ ਵੀ ਇਹਨੂੰ ਜਿਤਾਉਣ, ਮੌਕਾ ਦੇਣ। ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਕੰਮ ਚੱਲਦੇ ਰਹਿਣ ਭਗਵੰਤ ਮਾਨ ਉਹਨਾਂ ਨੂੰ ਆਪਣੇ।
ਕਿਹਨੂੰ? ਭਗਵੰਤ ਮਾਨ ਨੂੰ ਜਿਤਾਉਣਾ ਹੈ?
ਹਾਂ- ਹਾਂਜੀ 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 ਉਹੋ ਹੀ ਫਿਰ ਉਹਨਾਂ ਦੇ ਗਾਂਹ ਆ ਕੇ ਸਮਝ ਲਓ ਉਹੋ ਹੀ ਆ, ਇੱਕੋ ਤੁਰਿਆ ਜਾਣਾ ਗਾਂਹ।
ਹਰਮੀਤ ਸੰਧੂ ਨੂੰ ਜਿਤਾ ਰਹੇ ਹੋ? ਹਾਂ, ਮਤਲਬ ਇਹ ਕਹਿਣਾ ਚਾਹੁੰਦੇ ਨੇ ਕਿ ਭਗਵੰਤ ਮਾਨ ਨੂੰ ਜਿਤਾਉਣਾ ਚਾਹੇ ਹਰਮੀਤ ਸੰਧੂ ਨੂੰ ਜਿਤਾਉਣਾ, ਵੀ ਤੁਸੀਂ ਇਹ ਸਮਝਦੇ ਹੋ ਕਿ ਜੇ ਹਰਮੀਤ ਸੰਧੂ ਜਿੱਤਦਾ ਤਾਂ ਭਗਵੰਤ ਮਾਨ ਦੀ ਸਰਕਾਰ ਜਿੱਤਦੀ ਆ।
ਹਾਂਜੀ ਹਾਂਜੀ
ਤੁਸੀਂ ਇਹ ਚਾਹੁੰਦੇ ਹੋ ਕਿ ਭਗਵੰਤ ਮਾਨ ਦੀ ਸਰਕਾਰ ਜਿੱਤੇ?
ਹਾਂਜੀ। ਤੇ ਗਾਂਹ ਗਾਂਹ ਜਿਸ ਤਰ੍ਹਾਂ ਉਹ ਕੰਮ ਕਰਨ ਨਾਲ ਗਾ- ਉਹਨਾਂ ਦੇ ਨੇਤਾ ਕਰਨ ਦਾ, ਇਹ ਵੀ ਕਰੀ ਜਾਣ ਤੇ ਇਹਨਾਂ ਨੂੰ ਵੀ ਸਾਰੇ ਲੋਕ ਸੋਭਾ ਦੇਣਗੇ ਵੀ ਆ ਇਹਨਾਂ ਬਹੁਤ ਵਧੀਆ ਕੰਮ ਕੀਤੇ ਆ, ਗਾਂਹ ਵੀ ਇਹਨਾਂ ਨੂੰ ਮੌਕਾ ਫੇਰ ਮਿਲੂਗਾ।
ਹੂੰ
ਇਹ ਤਾਂ ਨਹੀਂ ਵੀ ਐਰ ਐਰ ਇੱਕ ਸਰਕਾਰ ਦਾ ਥੋੜ੍ਹਾ ਹੁੰਦਾ, ਗਾਂਹ ਦਾ ਵੀ ਇਹ ਲੋਕ ਸੋਚਦੇ ਆ।
ਅੱਛਾ, ਮਤਲਬ ਤੁਸੀਂ ਚਾਹੁੰਦੇ ਹੋ ਵੀ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਆਮ ਸਰਕਾਰ ਆਉਣੀ ਚਾਹੀਦੀ ਆ।
ਹਾਂਜੀ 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 ਬਾਕੀ ਚਲੋ ਮਹਾਰਾਜ ਚੜ੍ਹਦੀ ਕਲਾ ਕਰੇ।
ਭਗਵੰਤ ਮਾਨ ਦਾ ਕੰਮ ਚੰਗਾ ਲੱਗਦਾ?
ਹਾਂ, ਬਹੁਤ ਵਧੀਆ ਜੀ ਸਰਦਾਰ ਜੀ।
ਅੱਛਾ ਜੀ।
ਹਾਂ, ਕਿਉਂ ਇਹਨੇ ਬਹੁਤ ਕੰਮ ਕੀਤੇ, ਬਹੁਤ ਵਧੀਆ ਚੱਲ ਚੱਲਣ ਡਿਆ ਤੇ ਸਾਰਿਆਂ ਨੂੰ ਦੇਣ ਡਿਆ ਵਾ ਗੁਜ਼ਾਰ। ਗਰੀਬ ਬੰਦੇ ਐਵੇਂ ਆਖਣ ਕੋਈ ਜਿਹਨੂੰ ਨਾ ਵੀ ਮਿਲਦਾ ਹੋਊਗਾ ਉਹ ਰੌਲਾ, ਬਾਕੀਆਂ ਨੂੰ ਸਾਰਿਆਂ ਨੂੰ
ਗਰੀਬ ਗਰੀਬ ਬੰਦੇ ਨੂੰ ਕਿੰਨਾ ਕੁ ਫਾਇਦਾ ਹੈ, ਕਿੰਨਾ ਕੁ ਇਹਦਾ ਸਰਕਾਰ ਦਾ?
ਇਹਦਾ ਬਹੁਤ ਫਾਇਦਾ ਜੀ। ਬੱਤੀ ਵੀ ਇਹਦੀ ਸਾਰੇ ਫ੍ਰੀ ਆ, ਹੋਰ ਕੰਮ ਗੁਜ਼ਾਰ ਦਾਣੇ ਦੂਣੇ ਵੀ ਘੱਲਦੇ ਆ ਇਹ, ਸਾਰਿਆਂ ਨੂੰ ਐ ਵਧੀਆ ਦੇ ਕੇ ਤੋਰਦੇ ਆ ਤੇ ਬਾਕੀ ਠੀਕ ਠਾਕ ਆ ਜੀ।
ਅੱਛਾ ਜੀ।
ਉਹ ਜ- ਜੇਤੂ ਹੋਣਗੇ ਅਗਦੀ ਵੀ ਤੇ ਬਾਕੀ ਚਲੋ ਉਹਨਾਂ ਦੀ।
ਜਿਹੜੀ ਆਉਣੇ ਵਾਲੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹੈ, ਇਹਦੇ ਵਿੱਚ ਤੁਸੀਂ ਕਿਹਨੂੰ ਜੇਤੂ ਮੰਨਦੇ ਹੋ ਵੀ ਕਿਹੜੀ ਸਰਕਾਰ ਆਉਣੀ ਚਾਹੀਦੀ ਆ?
ਇਹ ਤਾਂ ਹੁਣ ਇਹਨੂੰ ਭਗਵੰਤ ਮਾਨ ਨੂੰ ਅਸੀਂ ਆਨੇ ਵੀ ਗਾੜੀ ਆਵੇ, ਇਹੋ ਦਿਨ ਦਿਆ ਸਾਨੂੰ ਗੁਜ਼ਾਰ ਬਹੁਤ ਵਧੀਆ।
ਅੱਛਾ। ਹੂੰ ਮੰਨ ਲਓ ਤੁਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਚਾਹੁੰਦੇ ਹੋ।
ਹਾਂਜੀ। ਹਾਂ,
ਜਿਹੜਾ ਹੋਰ ਸਰਕਾਰਾਂ ਜਿਹੜੀਆਂ ਆਈਆਂ ਨੇ ਉਹ ਦੇਖ ਲਈਆਂ ਤੁਸੀਂ?
ਉਹ ਵੇਖ ਲਈਆਂ ਜੀ, ਉਹਨਾਂ ਦੇ ਕੋਈ ਨਹੀਂ ਸਵਾਰਿਆ, ਕੋਈ ਗੱਲ ਨਹੀਂ, ਕੋਈ ਲਾ ਕੋਈ ਰੋਡ ਨਹੀਂ ਬਣਾਇਆ, ਕੋਈ ਲੈਣਾ ਨਹੀਂ ਦੇਣਾ ਨਹੀਂ, ਇਹਨੇ ਫੜ ਕੇ ਇੰਟਰਲੋਕ ਲਵਾਤੀ ਹੈ ਗਲੀਓ ਗਲੀ ਪਿੰਡਾਂ ਦੀ ਵੀ।
ਅੱਛਾ ਅੱਛਾ। ਹੂੰ ਅੱਛਾ।
ਹਾਂਜੀ, ਬਹੁਤ ਵਧੀਆ ਕੀਤੇ ਪ੍ਰਭਾ, ਸਾਰਿਆਂ ਨੂੰ ਵਧੀਆ ਦੇ ਰਿਹਾ।
ਹੂੰ ਇੱਕ ਮੈਂ ਹੋਰ ਵੀ ਸਵਾਲ ਤੁਹਾਨੂੰ ਪੁੱਛਦਾ, ਜਿਹੜੇ ਪੰਥ ਨੇ ਕਿ ਪੰਥਕ ਉਰੇ ਮਨਦੀਪ ਸਿੰਘ ਹੈ ਇੱਕ ਤੇ ਇੱਕ ਬੀਬੀ ਰੰਧਾਵਾ ਹੈ, ਉਹ ਵੀ ਕਹਿੰਦੇ ਨੇ ਪੰਥਕ ਹੈ, ਤੁਸੀਂ ਉਹਨਾਂ ਨੂੰ ਵੋਟ?
ਹਾਂਜੀ ਹਾਂਜੀ। ਹਾਂ, ਉਹਨਾਂ ਨੂੰ ਕੀ ਹੁਣ ਇੱਕ ਬੰਨੇ ਪਾਉਣੀ ਆ ਜੀ।
ਅੱਛਾ, ਤੁਸੀਂ ਭਗਵੰਤ ਮਾਨ ਨੂੰ ਇਹ ਵੋਟ ਪਾਉਣੀ?
ਹਾਂ, ਅਸੀਂ ਕਿਉਂ ਇੱਧਰ ਪਹਿਲਾਂ ਤੋਂ ਮੁੱਢ ਲਾ ਤੋਂ ਤੁਰੇ ਆਉਂਦੇ ਤੇ ਇੱਧਰ ਹੀ ਪਾਵਾਂਗੇ।
ਅੱਛਾ, ਠੀਕ।
ਹਾਂ, ਕੋਈ ਵੀ ਸਰਕਾਰ ਹੋ ਜੇ, ਅਸੀਂ ਬਾਕੀ ਇੱਥੇ ਪਾਉਣੀ ਆ।
ਤੁਹਾਨੂੰ ਮਤਲਬ ਕੰਮ ਵਧੀਆ ਲੱਗੇ ਇਹਨਾਂ ਦੇ?
ਹਾਂ, ਸਾਡੇ ਵਾਸਤੇ ਬਹੁਤ ਵਧੀਆ ਪਿੰਡਾਂ ਵਾਸਤੇ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਜਿਹੜੇ ਬਾਬਾ ਜੀ ਨੇ ਇਹ ਕਹਿ ਰਹੇ ਨੇ ਕਿ ਜਿਹੜਾ ਦੋ ਹਜ਼ਾਰ ਸਤਾਈ ਆ, ਅਸੀਂ ਤਰਨਤਾਰਨ ਦੀ ਇਲੈਕਸ਼ਨ ਤੱਕ ਨਹੀਂ ਸੀਮਿਤ ਹੈਗੇ, ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਆਮ ਆਦਮੀ ਪਾਰਟੀ ਹੀ ਜਿਤਾਉਣੀ ਆ। ਇਹ ਆਮ ਲੋਕਾਂ ਦੇ ਜਿਹੜੇ ਸੁਝਾਅ ਨੇ, ਆਮ ਲੋਕ ਹੀ ਇੱਥੇ ਗੱਲਾਂ ਕਰਦੇ ਨੇ। ਰਿਕਸ਼ੇ ਵਾਲੇ ਬਾਬਾ ਜੀ ਸੀ ਜਿਹੜੇ ਰਿਕਸ਼ਾ ਚਲਾ ਕੇ ਗੁਜ਼ਾਰਾ ਕਰਦੇ ਨੇ, ਕਹਿੰਦੇ ਸਾਨੂੰ ਦੂਜੀਆਂ ਪਾਰਟੀਆਂ ਨਾਲੋਂ ਆਮ ਪਾਰਟੀ ਜ਼ਿਆਦਾ ਵਧੀਆ ਲੱਗਦੀ ਹੈ। ਧੰਨਵਾਦ।